ਲਓ ਜੀ ਡਾਕਟਰ ਸਾਹਿਬ, ਹੁਣ ਦੱਸੋ ਇਹ ਕਾਹਦਾ ਬੂਟਾ ਲਾ ਰਹੇ ਹੋ?
ਇਹ ਅਗਲਾ ਬੂਟਾ ਲੱਗ ਰਿਹਾ ਜੀ ਆਪਣਾ Sweet Star ਹੈ ਜੀ।
ਅੱਛਾ।
ਸਟਾਰ ਫਰੂਟ ਕਹਿ ਦਿੰਦੇ ਜਿਹਨੂੰ। ਇਹ ਮਿੱਠਾ ਸਟਾਰ ਫਰੂਟ ਹੈ।
ਇਹ ਆਪਣੇ ਹੋ ਜਾਂਦਾ ਇੱਧਰ?
ਹਾਂਜੀ, ਆਪਣੇ ਹੋ ਜਾਂਦਾ ਜੀ।
ਅੱਛਾ।
ਬਹੁਤ ਅੱਛਾ ਫਲ ਆ ਇਹ।
ਅੱਛਾ।
ਖਾਣਾ ਚਾਹੀਦਾ ਸਾਰਿਆਂ ਨੂੰ।
ਕੀ ਨਾਂ ਦੱਸਿਆ ਸੀ ਇਹਦਾ, ਦੁਬਾਰੇ ਦੱਸਿਓ?
ਸਟਾਰ ਫਰੂਟ ਹੈ ਜੀ ਇਹ।
Star fruit.
ਤੇ Sweet Star ਇਹਦੀ ਇੱਕ ਕਿਸਮ ਆ ਜਾਂਦੀ ਹੈ।
ਅੱਛਾ, ਅੱਛਾ। ਫਿਰ ਤਾਂ ਬਹੁਤ ਅੱਛਾ ਬੂਟਾ ਹੈ।
ਜਦੋਂ ਇਹਨੂੰ ਆਪਾਂ ਚੀਰ ਲੈਂਦੇ ਹਾਂ ਨਾ ਜੀ, ਉਦੋਂ ਇਹ ਤਾਰੇ ਵਰਗਾ ਦੇਖਣ ਚ ਲੱਗਦਾ, ਜਿਵੇਂ ਸਿਉਂ ਚੀਰ ਲਿਆ, ਫਾੜੀਆਂ ਆ ਜਾਂਦੀਆਂ।
ਅੱਛਾ।
ਜਦੋਂ ਇਹਦੀਆਂ ਫਾੜੀਆਂ ਕਰ ਲਈਆਂ, ਤਾਂ ਤਾਰੇ ਵਾਂਗੂ ਫਾੜੀਆਂ ਹੁੰਦੀਆਂ ਨੇ।
ਹਾਂ, ਖੁਸ਼ਬੂ।
ਹਾਂ।
ਖੁਸ਼ਬੂ ਬਹੁਤ ਵਧੀਆ ਆਉਂਦੀ ਹੈ।
ਨਹੀਂ, ਨਹੀਂ, ਖੁਸ਼ਬੂ ਬਹੁਤ।
ਹਾਂ, ਨਹੀਂ, ਨਹੀਂ, ਖੁਸ਼ਬੂ ਬਹੁਤ ਵਧੀਆ। ਹੁਣ ਜੇ ਤੂੰ ਇੱਥੇ ਲਿਆਂਦਾ, ਮੇਰੇ ਕੋਲ ਵਧੀਆ ਸੀ, ਇੱਥੇ ਲਾਇਆ ਸੀ, ਇਹਦੇ ਥੱਲੇ ਛਿੜਕ ਗਿਆ। ਹੁਣ ਆਪਾਂ ਬਹੁਤ ਲਾ ਲਏ ਬੂਟੇ, ਪੰਜ ਛੇ। ਆਹ ਲਾ ਤੇ, ਕੁਛ ਉੱਧਰ ਲਾ ਤੇ, ਪੰਜ, ਛੇਵਾਂ ਬੂਟਾ ਆਹ ਲਾਉਣ ਲੱਗੇ ਆਪਾਂ। ਕੁਛ ਉੱਧਰ ਲਾਵਾਂਗੇ ਚਾਰ ਬੂਟੇ ਆਪਾਂ, ਤਿੰਨ ਚਾਰ।
ਹਾਂ, ਟੋਟਲ 10 ਬੂਟੇ ਨੇ ਜੀ।
ਹਾਂ, ਸਾਰੇ 10 ਬੂਟੇ।
ਸਾਰਿਆਂ ਦੀ ਵੀਡੀਓ ਕੱਲੀ ਕੱਲੀ ਕਰਕੇ ਤੁਹਾਨੂੰ ਦਿਖਾਈ ਜਾਊਗੀ। ਬਹੁਤ ਅੱਛੇ ਬੂਟੇ।
ਅੱਛਾ।
ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ।